ਨਹੀਂ ਕੋਈ ਗੱਲ ਨਹੀਂ।
ਪੈਸੇ ਖੋਹਣ ਵਾਲੇ ਨਹੀਂ, ਅਸੀਂ ਤੈਨੂੰ ਪੈਸੇ ਦੇ ਦਵਾਂਗੇ, ਖੋਹਣ ਵਾਲੇ
ਨਹੀਂ ਕੋਈ ਗੱਲ ਨਹੀਂ।
ਜਗਾ ਲਾਈਟ ਜਗਾ।
ਆ ਲਓ, ਆ ਲਓ।
ਟੈਨਸ਼ਨ ਨਾ ਲੈ।
ਕੀ ਨਾ ਇਹ ਨਾਂ ਕੀ ਪਾਉ ਤੇਰਾ?
ਖਮਿੰਦਰ।
ਹੈ?
ਖਮਿੰਦਰ ਡਾਲੇ ਚੱਕੋਂ।
ਡਾਲੇ ਚ ਖਵਿੰਦਰ ਆ।
ਹਾਂ ਆ ਵੇ।
ਅੱਛਾ, ਇੱਥੇ ਕੀ ਕਰਦਾ ਵਾ?
ਮੈਂ ਤਾਂ ਮੈਂ ਤਦੇ ਗੱਡੀਆਂ ਆ ਗਈਆਂ ਨਾ, ਮੈਂ ਪਰਾਂ ਹੋ ਗਿਆ।
ਅੱਛਾ।
ਤੇ ਮੈਂ ਆ ਗਿਆ ਸਾਰੇ ਨੰਗਾਂ ਦੀਆਂ, ਫੇਰ ਨੰਗਾਂਗਾ।
ਅੱਛਾ, ਇਹ ਡਾਲੇ ਚੱਕ ਕਿੱਥੇ ਕੁ ਪੈਂਦਾ ਵਾ?
ਆ ਪੱਠੇ ਲੱਗ ਗਏ।
ਕਿਹੜਾ ਪੱਠਾ, ਕਿਹੜਾ ਪਿੰਡ?
ਡਾਲੇ ਚੱਕ, ਡਾਲੇ ਚੱਕ।
ਡਾਲੇ ਚੱਕ ਲਾਗੇ ਹੋਰ ਕਿਹੜਾ ਪਿੰਡ ਆ?
ਜਿਹੜੇ ਜਿਹੜੇ ਘੁੱਲੇ ਨੂੰ ਅੱਗ ਲੱਗੀ, ਉਹਦਾ ਭਰਾ ਆ।
ਅੱਛਾ, ਕੁੱਲੇ ਨੂੰ ਅੱਗ ਲੱਗੀ, ਉਹਦਾ ਭਰਾ ਵਾ।
ਹਾਂ, ਮੈਨੂੰ ਤਾਂ ਮੈਨੂੰ ਤਾਂ ਵੀ ਰੋਣਾ ਆਉਂਦਿਆ ਕੱਲ ਭਾਜੀ।
ਤੇ
ਇੱਕ ਕੈਨ ਲੱਭਾ, ਇੱਕ ਮੇਰੇ ਕੱਚ ਮਾਰਨ ਲੱਗਾ ਢਿੱਡ ਵਿੱਚ।
ਨਹੀਂ, ਮੇਰੀ ਗੱਲ ਸੁਣ, ਇਹ ਰੱਬ ਤੇਰਾ ਭਲਾ ਕਰੇ।
ਹਾਂ, ਆ ਲਓ। ਹਾਂ,
ਨਹੀਂ, ਡਾਲੇ ਚੱਕ ਲਾਗੇ ਕਿਹੜਾ ਪਿੰਡ ਪੈਂਦਾ ਵਾ?
ਡਾਲੇ ਚੱਕ ਆ ਘੋਗੜਿਆਂ ਲੱਗੇ ਆਓ।
ਬਾਸ਼ਪੁਰ ਲਿਆ।
ਆ ਲਓ।
ਦ- ਸ-
ਸ਼ਬਾਸ਼ਪੁਰ ਲਿਆ।
ਹਾਂ, ਮਲਕਵਾਲ।
ਹਾਂ, ਮਲਕਾ ਤੇ ਜ਼ਿਲ੍ਹਾ ਕਿਹੜਾ?
ਮਲਕਵਾਲ। ਜਿੰਦਾ ਸਰਪੰਚ ਬਣਿਆ ਡਾਲ ਚੱਕਾ।
ਅੱਛਾ, ਜਿੰਦਾ ਸਰਪੰਚ।
ਹਾਂ
ਸੰਗਤ ਜੀ, ਅੱਜ ਅਸੀਂ ਇੱਧਰ ਅ, ਫਤਿਹਗੜ੍ਹ ਸਭਰਾ ਵੱਲ ਜਾ ਰਹੇ ਸੀਗੇ, ਕੋਈ ਵੀਰ ਦੇ ਪਰਿਵਾਰ 'ਚ ਜਾ ਰਹੇ ਸੀਗੇ। ਇਹ ਸਾਨੂੰ ਜਾਂਦਿਆਂ ਵੀ ਵੀਰ ਦਿਖਿਆ ਸੀਗਾ। ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਲੋਕੇਸ਼ਨ ਇਹ ਆ ਕਿ ਅੱਜ ਜਿੱਥੇ ਪਾਣੀ ਆਇਆ ਸੀਗਾ, ਜਿੱਥੇ ਬੰਨ੍ਹ ਟੁੱਟੇ ਸੀਗੇ ਆ ਆ ਛੇ ਮਹੀਨੇ ਪਹਿਲਾਂ ਜਿਹੜੇ ਬੰਨ੍ਹ ਟੁੱਟੇ ਸੀਗੇ, ਆ ਸਾਰਾ ਦਰਿਆ ਵਾ, ਟੋਟਲ ਮੰਡ ਏਰੀਆ ਵਾ, ਠੀਕ ਹੈ ਜੀ।
ਹਾਂ
ਇੱਧਰਲੇ ਬੰਨੇ ਵੀ ਸਾਰਾ ਜਾੜ ਵੀ ਆ, ਬੰਨ੍ਹ ਆ, ਕੋਈ ਵੀ ਪਰਿੰਦਾ ਵੀ ਇਸ ਵੇਲੇ ਪਰ ਨਹੀਂ ਮਾਰਦਾ, ਬੰਦੇ ਨੇ ਤਾਂ ਕੀ ਜਾਣਾ ਵਾ। ਤੇ ਉੱਥੇ ਹੀ ਵੀਰ ਸੜਕ ਤੇ ਸਾਨੂੰ ਘੰਟਾ ਕੁ ਪਹਿਲਾਂ ਵੀ ਦਿਖਿਆ ਸੀਗਾ ਤੇ ਅਸੀਂ ਸੋਚਿਆ ਕਿ ਸ਼ਾਇਦ ਉੱਦਾਂ ਕੋਈ ਰਾਹੀਗਾਰ ਖੜਾ ਵਾ। ਤੇ ਹੁਣ ਵੀ ਜਦੋਂ ਅਸੀਂ ਲੰਘਣ ਲੱਗੇ ਤੇ ਅਮ, ਧਿਆਨ ਪੈ ਗਿਆ ਕਿ ਵੀਰ ਉੱਥੇ ਦਾ ਉੱਥੇ ਹੀ ਖਲੋਤਾ ਵਾ। ਤੇ ਵੀਰ ਆਪਣਾ ਪਿੰਡ ਡਾਲੇ ਚੱਕ ਦੱਸਦਾ ਵਾ। ਤੇ ਭਾਊ, ਨਾਂ ਕੀ ਤੁਹਾਡਾ?
ਖਿੰਦ ਲੱਖਾ।
ਲਖਵਿੰਦਰ।
ਹਾਂ,
ਤੇ ਕਿੱਦਣ ਦੇ ਆਏ ਜੇ ਘਰੋਂ?
ਅੱਜ ਆਇਆ, ਵਾਹ ਕਿੰਨੇ ਦਿਨਾਂ ਦਾ ਆਇਆ।
ਵਾਹਵਾ ਦਿਨਾਂ ਦਾ ਹੈ ਹਨਾ।
ਆ ਲਓ।
ਅੱਛਾ, ਕੰਮ ਕੰਮ ਕਿੱਦਾਂ ਨਾਲ ਕਰਾਉਂਦੇ ਰਹੇ?
ਕੰਮ ਵਾਹੀ ਕੀਤੀ, ਅੱਠ ਅੱਠ ਪੈਲੀਆਂ ਸੀ ਮੇਰੀਆਂ, ਫੋਰ ਟਰੈਕਟਰ ਹੀ ਉਹ।
ਅੱਠ ਪੈਲੀਆਂ ਆਪਦੀਆਂ। ਅੱਛਾ, ਤੁਹਾਡਾ ਫੋਰ ਟਰੈਕਟਰ ਵੀ ਹੈ, ਜ਼ਿਮੀਂਦਾਰਾਂ ਦਾ ਬੰਦਾ ਹੀ ਹੈ।
ਹਾਂ ਹਾਂ।
ਹਾਂ, ਤੇ ਇਹ ਵਿਆਹੇ ਜੇ?
ਨਹੀਂ, ਮੇਰਾ ਭਰਾ ਵਿਆਹ, ਮੈਂ ਵੀ ਵਿਆਹ, ਮੇਰੀ ਭੈਣ ਰਾਮਤੀ ਚ ਵਿਆਹੀ ਕੁੱਕਰਾਂ ਵਾਲੀ।
ਅੱਛਾ, ਕੁੱਕੜ ਵਾਲੀ ਵਿਆਹੀ ਆ।
ਹਾਂ,
ਕੁੱਕੜ ਵਾਲੀ ਆ ਗਈ ਰਾਮ ਤੀਰਥ।
ਉਹ ਆਪਾਂ ਗਏ ਹਾਂ ਕੁੱਕੜਾਂ ਵਾਲੀ।
ਹਾਂ, ਆਪਾਂ ਗਏ ਉੱਥੇ।
ਗਏ ਨਾ।
ਹਾਂ, ਤੇ ਤੇ ਤੁਹਾਡੇ ਆਪ ਦਾ ਨਾਂ ਕੀ ਤੁਹਾਡਾ?
ਹਾਂ, ਪਛਾਣ ਲਿਆ। ਇਹ ਇਹ ਜਿੰਦਰ ਸਿੰਘ।
ਜਿੰਦਰ ਸਿੰਘ।
ਹਾਂ
ਅੱਛਾ, ਇਹਨੂੰ ਮੂੰਹ ਕਰ, ਇਹਨੂੰ ਮੂੰਹ ਕਰ।
ਐਨੂੰ ਕਰ ਲਾ ਮੂੰਹ, ਕੋਈ ਗੱਲ ਨਹੀਂ।
ਠੀਕ ਆ। ਤੇ ਭਰਾ ਦਾ ਕੀ ਨਾਮ ਆ?
ਹਾਂ, ਦੇਬਾ ਸਿੰਘ।
ਦੇਬਾ ਸਿੰਘ ਆ। ਪੱਤੀ ਕਿਹੜੀ ਆ?
ਪੱਟੀ ਦਾ ਮਲਕਵਾਲ।
ਪੱਤੀ ਮਲਕ, ਪੱਤੀ ਮਲਕ ਵਾਲਾ।
ਹਾਂ।
ਅੱਛਾ। ਤੇ ਸੰਗਤ ਜੀ, ਆ ਅਸੀਂ ਇਸ ਵੀਰ ਨੂੰ ਆਪਣੇ ਕੋਲ ਪਿੰਡ ਮਰਾਣਾ, ਜ਼ਿਲ੍ਹਾ ਤਰਨਤਾਰਨ, ਅਨਾਥ ਆਸ਼ਰਮ ਦੇ ਵਿੱਚ ਲੈ ਚੱਲੇ ਆ। ਕੋਈ ਵੀ ਵੀਰ ਭਰਾ ਇਸ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਅਸੀਂ ਥੱਲੇ ਦਿੱਤਾ।
ਨਹੀਂ ਭਾਜੀ, ਦੋ ਗੱਡੀਆਂ ਲੰਘ ਤੇ ਮੈਨੂੰ ਆਂਦਾ ਸ਼ਾਬਾਸ਼ ਜੇ।
ਹਾਂ, ਅੱਛਾ। ਅੱਛਾ।
ਤੇ ਇੱਕ ਮੇਰਾ ਭਾਜੀ ਕ- ਕੱਚ ਮਾਰਨ ਲੱਗਾ ਢਿੱਡ ਵਿੱਚ।
ਤੇਰੇ ਹੱਥ ਵਿਖਾ ਆਪਦਾ ਹੱਥ।
ਹਾਂ, ਆ ਲੈ।
ਹੱਥ ਨੰਬਰ ਨੰਬਰ ਲਿਖਿਆ ਤੇਰਾ ਕਿਤੇ?
ਨਹੀਂ ਭਾਜੀ।
ਕੋਈ ਨੰਬਰ ਚੇਤਾ, ਫੋਨ ਨੰਬਰ ਚੇਤਾ ਕਰਦਾ?
ਨਾ ਨਾ, ਘਰ ਦਾ ਪਰ ਜਿੰਦ ਦਾ ਆ।
ਕਿਹਦਾ? ਆ ਬੜੇ ਰਮਾਰ ਰਮੂਲ ਬੰਦੇ।
ਡਾਲੇ ਤੱਕ।
ਅੱਛਾ, ਉਹਦਾ ਹੈਗਾ ਨੰਬਰ?
ਹਾਂ।
ਡਾਲੇ ਚੱਕ ਜਿੰਦਰ ਦਾ ਕੀ ਨੰਬਰ ਆ?
ਹਾਂ ਹਾਂ ਹਾਂ, ਨਹੀਂ ਆ।
ਹੈਂ?
ਮੈਂ ਮੈਂ ਨੰਬਰ ਨਹੀਂ ਲਿਆਂਦਾ, ਵੇਖ ਲਓ।
ਅੱਛਾ, ਨੰਬਰ ਨਹੀਂ ਲਿਖਿਆ।
ਆ ਲਓ।
ਐਦਾਂ ਇੱਕ ਵੀਰ ਦਾ ਮੈਂ ਨੰਬਰ ਪੜ੍ਹ ਕੇ ਚੰਡੀਗੜ੍ਹ ਭੇਜਿਆ ਉਹਨੂੰ।
ਚਾ ਭੇਜ ਦੋ।
ਕੋਈ ਨਹੀਂ, ਤੇਰਾ ਵੇਖ ਲੈਂਦੇ ਆ।
ਹੂੰ,
ਹਾਂ, ਵੇਖ ਲੈਂਦੇ ਤੇਰਾ ਵੀ।
ਆ ਲਓ।
ਠੀਕ ਹੈ ਜੀ। ਆਹ ਵੀਰ ਵੀਰ ਖੜੇ ਆ ਵੀਰ। ਹੋਰ ਠੀਕ ਆ ਵੀਰ ਜੀ?
ਵਧੀਆ ਵਧੀਆ ਭਰਾ ਜੀ, ਵਧੀਆ, ਚੜ੍ਹਦੀ ਕਲਾ ਜੀ। ਬਸ ਮੇਰਾ ਮੇਰਾ ਮੈਂ ਨਾ ਛੋਟੇ ਸਭਰਾ ਗਿਆ ਸੀ, ਇੱਥੇ ਕੋਈ ਵੀਰ ਤੁਹਾਡੇ ਲਾਗੋਂ ਗਵਾਚਾ ਵਾ।
ਸਾਡੇ ਲੈ ਕੇ ਸੇਵਾ ਭਰਾ।
ਬਈ ਬਸ ਬਸ ਆ ਵੀਰ ਲਵਾਰਸ ਕੋਈ ਤੁਰਿਆ ਫਿਰਦਾ ਸੀ ਲੰਘਣ ਡਿਆ ਦੀ, ਤੇ ਮੈਂ ਇਹ ਡਾਲੇ ਡਾਲੇ ਚੱਕ ਪਿੰਡ ਸੁਣਿਆ ਕਿਤੇ ਇੱਧਰ
ਮੈਂ ਆ ਜਾ ਪਰ ਜਿਹੜੇ ਸਰਪੰਚ ਬਣਿਆ ਜਿੰਦਰ।
ਹਨਾ? ਹਾਂ, ਡਾਲੇ ਚੱਕ।
ਇਹ ਸਬਾਜਪੁਰ ਵਾਲੇ ਇੱਧਰ ਦਿਆਲਪੁਰ।
ਸਬਾਜਪੁਰ ਅੱਡਾ ਹੋਵੇ ਨਾਲ ਤਾਂ ਹੈਗਾ ਆਪਣੇ।
ਹਾਂ,
ਨਹੀਂ, ਧਿਆਨਪੁਰ
ਇਹ ਡਾਲੇ
ਡਾਲੇ ਚੱਕ।
ਬੰਦ ਹੋ ਗਈ।
ਡਾਲੇ ਚੱਕ ਕਹਿੰਦਾ ਏ।
ਡਾਲੇ ਕੇ ਪਿੰਡ ਆ ਉੱਥੇ ਵੀਰੇ ਆਪਣੇ।
ਡਾਲੇ ਕੇ ਤੇ ਹੈਗਾ ਨਾ ਇੱਧਰ, ਡਾਲੇ ਕੇ ਤੇ ਇੱਧਰ ਹੈਗਾ ਵਾ, ਠੀਕ ਆ।
ਉਹ ਮਾਨੋ ਚਾਹ ਲਾਗੇ ਪੈ ਜਾਂਦਾ,
ਇਹ
ਚੱਲ ਮੈਂ
ਮਾਨੋ ਚਾਹ ਲਾਗੇ ਪੈਂਦਾ।
ਇਹ ਡਾਲੇ ਚੱਕ ਦੱਸਦਾ ਵਾ
ਮੈਂ ਚਾਹ ਪੀਵਾਂ ਇਹਨਾਂ ਦੀ ਗੱਡੀ ਦੇ।
ਕੋਈ। ਬਾ ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾ ਜੀ।
ਵੇਲਾ ਮੈਨੂੰ ਇਹਨੂੰ ਕਹਿ ਭਾਲ ਲਓ, ਮੈਂ ਕਹਿ ਰਹਿਣ
ਹਾਂ ਚਲੋ ਧੰਨਵਾਦ ਭਰਾ, ਤੁਹਾਡੇ ਭਰਾਵਾਂ ਦੇ ਨਾਲ ਹੀ ਆ। ਮੈਨੂੰ ਲੈ ਕੇ ਜਾਵਾਂ ਸਵੇਰੇ ਤਾਂ ਲੱਭਦੇ ਘਰ।
ਹੈਂ।
ਗੱਫਾ ਛਕਾਉਣੇ ਵੀਰ ਆਂਦੇ ਲੈ ਜਾਓ ਗੱਫਾ
ਓਕੇ, ਧੰਨਵਾਦ ਵੀਰ ਜੀ, ਧੰਨਵਾਦ।
ਆ ਜਾਓ ਬੈਠ।
ਛਕਾਉਣੇ ਨਾਲ।
ਉਹ ਆਵੇ ਵੀਰ ਨਾਲ, ਵੀਰ ਆ ਗਏ ਆ, ਕਹਿੰਦੇ ਕੱਲ ਦੇ।
ਉਹਨਾਂ ਨੂੰ ਦੱਸ ਦਿੰਦੇ ਆ ਵੀਰ, ਇਹਨੂੰ ਲੈ ਲੱਗੇ ਅਸੀਂ।
ਚੰਗਾ ਵੀਰ, ਮੈਂ ਲੈ ਚੱਲਿਆ ਇਹਨੂੰ। ਆ ਜਾ, ਬਹਿ ਬਹਿ ਮੇਰਾ ਪੁੱਤ, ਬਹਿ ਜਾ।
ਠੀਕ ਆ, ਬਹਿ ਜਾ ਗੱਡੀ 'ਚ ਬਹਿ ਜਾ ਤੂੰ, ਮਾਨ ਨਾ ਬਹਿ, ਟੌਰ ਨਾ
ਕੀਤਾ। ਹਾਂਜੀ ਵੀਰ ਜੀ। ਅੱਛਾ ਅੱਛਾ ਜੀ, ਜ਼ਰੂਰ ਜ਼ਰੂਰ ਵੀਰੇ, ਧੰਨਵਾਦ ਭਰਾ ਤੁਹਾਡਾ।
ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਆਓ।
ਕੋਈ ਗੱਲ ਨੀ, ਤੁਸੀਂ ਵੀ ਲੰਘਦੇ ਟੱਪਦੇ ਲੰਘਦੇ ਟੱਪਦੇ ਦਿਓ ਦਰਸ਼ਨ ਕਿਤੇ।
ਮਨਜੀਤ ਸਿੰਘ ਚੇਅਰਮੈਨ ਕੇ ਪੁੱਛ ਲਿਓ ਆਵੇ ਆਹ ਘਰ ਆ।
ਜ਼ਰੂਰ ਜ਼ਰੂਰ ਵੀਰ ਜੀ, ਜ਼ਰੂਰ ਜ਼ਰੂਰ। ਧੰਨਵਾਦ ਭਰਾ ਤੁਹਾਡਾ ਬਹੁਤ ਬਹੁਤ। ਓਕੇ, thank you ਵੀਰ ਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਓਕੇ
ਮੈਂ ਕਈ ਨੂੰ ਆਖਿਆ ਬਾਹਰ ਲਾ, ਨਹੀਂ ਬਾਹਰ।
ਬਹਿ ਜਾ।
ਕਰ ਲਓ ਬੰਦ, ਬਹਿ ਜਾਓ।
ਹਾਂ, ਆ ਜਾ।
ਚੱਲ ਕੋਈ ਨਹੀਂ, ਚੱਲ ਜਾਂਗੇ ਭਰਾ।
ਬਹਿ ਤੇਰੀ ਵੀ
ਇਹਦਾ ਘਰ ਤੇ ਲੱਭੇ ਲੈ।
ਗਾਂ ਜਾ ਪਾਣ ਗਾਂ ਤਾਂ ਕਰ ਲੈ,
ਤੇ ਤੇ ਘਰੇ ਘਰੋਂ ਕਾਹਤੋਂ ਆਇਆ ਵਾਂ?
ਮੈਂ ਤਾਂ ਤੇਰੇ ਨਾਲ ਕੰਮ ਕਰਨਾ ਡਾਲੇ ਤੱਕ।
ਅੱਛਾ, ਡਾਲੇ ਜਾ ਕੇ ਇਹਦੇ ਘਰੇ ਕੰਮ ਕਰਦਾ ਸੀਗਾ। ਕੀ ਕੰਮ ਕਰਦਾ ਸੀ ਮੇਰਾ ਵੀਰ?
ਸਰਪੰਚ ਆ,
ਕੀ ਕੰਮ ਕੀ ਕਰਦਾ? ਹਾਂ,
ਤਾਂ ਉੱਠ ਮਾੜਾ ਜਿਹਾ, ਮਾੜਾ ਜਿਹਾ।
ਅੱਠ ਪੈਣੀਆਂ ਈ ਓ।
ਗਾਂਹ ਨੂੰ ਹੋ, ਗਾਂਹ ਨੂੰ ਤਾਂ ਉੱਠ ਕੇ ਮਾੜਾ ਸਿੱਧਾ ਹੋ ਕੇ।
ਨਹੀਂ, ਕਿਹਦੇ ਘਰੇ ਕੰਮ ਕਰਦਾ ਕਿ ਆਪਦੇ ਘਰੇ ਹੀ?
ਨਹੀਂ, ਡਾਲੇ ਚੱਕ ਜਿੰਨੇ ਘੁੱਲੇ ਨੂੰ ਅੱਗ ਲੱਗੀ ਆ
ਅੱਛਾ, ਘੁੱਲੇ ਨੂੰ ਅੱਗ ਲੱਗੀ ਆ
ਉਹ ਗੱਲ ਕਰ ਉਧਰ।
ਥੋੜਾ ਜਿਹਾ ਤਾਂ ਹੋਣਾ ਮਾੜਾ ਜਿਹਾ।
ਡਾਲੇ ਚੱਕ।
ਡਾਲੇ ਚੱਕ।
ਇਹ ਕਰ ਲਓ ਬੰਦ, ਆਹ ਕਰ ਲਓ ਲਾਈਟ ਬੰਦ।
ਇਹਦੇ ਇਹਦੇ ਵੀਰੇ ਦਾ ਘਰ ਘਰ ਲੱਭੇ ਹੀ ਲੈ। ਡਾਲੇ ਚੱਕ ਨੈਟ ਤੇ ਸਰਚ
ਫਸ ਜੇ ਗਿਆ।
ਬਸ ਬਸ ਠੀਕ ਆ।
ਮਾਰਾਂਗੇ, ਠੀਕ ਆ?
ਆਹੋ,
ਤੇ ਨੈਟ ਤੇ ਸਰਚ ਮਾਰ ਕੇ ਤੇ ਪਿੰਡ ਦਾ ਦੂਜਾ ਕੱਢ ਕੇ ਨੰਬਰ, ਤੇ ਇਹ ਤੇ ਵੀਰ ਸਵੇਰੇ ਘਰੇ ਲਿਆ ਜਾਇਆ ਲੈ।
ਸਰਪੰਚ ਦਾ ਨੰਬਰ।
ਤੈਨੂੰ ਸਵੇਰੇ ਘਰ ਛੱਡ ਆਉਣਾ ਬਾਬੇ ਨੇ।
ਨਹੀਂ, ਕੋਈ ਗੱਲ ਨਹੀਂ ਭਾਜੀ,
ਪਰ ਇਹਦਾ ਕਿ ਆ ਮੰਡ ਏਰੀਆ, ਇੱਥੇ ਪਤਾ ਨਹੀਂ ਲੱਗਣਾ ਰਾਤ ਬਰਾਤੇ ਜੇ ਵਿਚਾਰਾ ਪੈਲੀ ਤੋਂ ਥੱਲੇ ਮਾੜਾ ਜਿਹਾ ਵੀ ਪੈਰ ਉਤਰ ਜਾਂਦਾ ਨਾ, ਤੇ ਵੀਹ ਵੀਹ ਫੁੱਟ ਡੂੰਘੀਆਂ ਸੰਗ ਜੀ ਪੈਲੀਆਂ ਵਾ ਇੱਥੇ।
ਬਾਬਾ ਜੀ ਪੈਰ ਪਹਿਲਾਂ ਹੀ ਵੇਖੋ ਪਾਟੇ ਪਏ ਆ।
ਚੱਲ ਚਾਹ ਪਾਣੀ ਪਿਆ ਦੇ।
ਹਾਂ, ਪੈਰ ਪਹਿਲਾਂ
ਰੋਟੀ ਵੀ
ਹਾਂ,
ਪੈਰ ਪਹਿਲਾਂ ਹੀ
ਦਵਾਂਗੇ, ਚਾਹ ਵੀ
ਕੋਈ ਗੱਲ ਨਹੀਂ।
ਪਾਟੇ ਪਏ ਆ।
ਹਾਂ
ਲੀੜੇ ਵੀ ਦਵਾਂਗੇ, ਕੰਬਲ ਸੌਣ ਲਈ ਦਵਾਂਗੇ।
ਆ ਕੋਈ ਆ
ਹਾਂ, ਹੈਗਾ ਵੀ ਪੰਜਾਬੀ ਭਰਾ ਵਾ ਇਹ। ਹਾਂ, ਇਹਦੀ ਮੈਂ ਹੁਣੇ ਜਾ ਕੇ ਵੀਡੀਓ ਪਾ ਦੇਣੀ ਤੇ ਸਵੇਰ ਨੂੰ ਇਹਦਾ ਘਰ ਲੱਭ ਜਾਣਾ। ਤੇ ਸੰਗ ਜੀ, ਸਾਡਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਚਾਰ ਸੌ ਤਰੇਹਠ ਸਾਡਾ ਨੰਬਰ ਆ।
ਆ ਪਾ ਇੱਕ ਕਹਿਣ ਲੱਭਾ ਇਹ ਮੇਰੇ ਕਾਚੂ ਮਾਰਦਾ ਲੱਗਾ ਈ।
ਇਹ ਮੈਂ ਵੀਡੀਓ ਦੇ ਉੱਪਰ ਵੀ ਨੰਬਰ ਦਿੱਤਾ ਹੁੰਦਾ ਵਾ। ਕਿ ਕੌਣ ਕਾਚੂ ਕੌਣ ਮਾਰ ਲਗਾ ਸੀਗਾ?
ਇੱਕ ਬੰਦਾ ਉਹ ਜਿਹੜੇ ਪਰਲੇ ਪਾਸੇ ਆ
ਹਾਂ, ਅੱਛਾ ਅੱਛਾ, ਤੇਰੇ ਕਾਚੂ ਕਾ ਉਹ ਡਰਦਾ ਆਪ ਹੋਣਾ ਵੀ ਪਤਾ ਨਹੀਂ ਲੁਟੇਰਾ ਨਾ ਖਲੋਤਾ ਹੋਵੇ।
ਇੱਧਰ ਦੀ ਸਾਈਡ ਤੇ। ਨਾ ਨਾ ਆਨਾ ਮੇਰੇ ਕਾ- ਮੇਰੀ ਚੀਜ਼ਾਂ ਨਾ ਲੈ ਜਾਣ ਚੁੱਕ ਕੇ।
ਹਾਂ, ਅੱਛਾ,
ਅੱਛਾ,
ਹਾਂ, ਮੈਂ ਤਾਂ ਦਾ ਜੂਸ ਪੀ ਆਇਆ।
ਹਾਂ ਗੁਰੂ, ਇੱਧਰ ਕਿਧਰ ਆਇਆ? ਆ ਵਿਖਾ, ਸਾਹਮਣੇ ਵਿਖਾ। ਸੰਗਤ ਜੀ, ਸਾਰੇ ਦੋਵੇਂ ਬੰਨੇ ਰੁੱਖ ਹੀ ਰੁੱਖ ਆ ਤੇ ਸਿਰਫ ਇੱਕ ਸੜਕ ਆ, ਇੱਕ ਅਹ, ਗੱਡੀ ਦੇ ਲੰਘਣ ਜੋਗੀ ਸੜਕ ਵਾ। ਤੇ ਇੱਧਰ ਤੇ ਦਿਨੇ ਬਹੁਤ ਘੱਟ ਲੋਕ ਜਾਂਦੇ ਆ। ਹਰੀਕੇ ਪੱਤਨ ਤੋਂ ਜਿਹੜਾ ਕੋਟ ਬੁੱਢੇ ਨੂੰ ਇਹ ਰੋਡ ਜਾਂਦਾ ਵਾ, ਉਸ ਰੋਡ ਤੇ ਤਿੰਨ ਚਾਰ ਕਿਲੋਮੀਟਰ ਹਰੀਕੇ ਪੱਤਨ ਤੋਂ ਠਾਹ ਨੂੰ ਆ ਕੋਟ ਬੁੱਢੇ ਵੱਲੋਂ ਇਹ ਵੀਰ। ਤੇ ਮੇਰੇ ਹਿਸਾਬ ਨਾਲ ਕੋਈ ਵੀਰ ਲੱਭਣ ਵੀ ਆਉਂਦਾ ਨਾ ਤੈਨੂੰ, ਇੱਥੇ ਜੰਗਲ ਦੇ ਵਿੱਚ ਕਿਸੇ ਨੇ ਲੱਭ ਹੀ ਨਹੀਂ ਸਕਦਾ ਤੈਨੂੰ ਕੋਈ। ਹਾਂ, ਸੜਕ ਤੋਂ ਮਾੜਾ ਜਿਹਾ ਵੀ ਥੱਲੇ ਉਤਰ ਜਾਂਦਾ ਨਾ ਤੂੰ ਮੇ- ਵੀਰ, ਇੱਥੇ ਮੇਰੇ ਹਿਸਾਬ ਨਾਲ ਜਾਨਵਰ ਵੀ ਉਹੋ ਜਿਹੇ ਹੁੰਦੇ ਹੋਣੇ ਆ, ਹਨਾ?
ਹਾਂਜੀ ਹਾਂਜੀ।
ਬਾਂਦਰ ਬੂੰਦਰ ਵੀ ਆ ਰਿਕ।
ਅਹ ਮੈਂ ਕਿਹਾ ਹੁਣ ਮੰਡ ਏਰੀਆ ਵਾ ਇੱਧਰ, ਜਿਵੇਂ ਗਿੱਦੜ ਗੁੱਦੜ ਇਹੋ ਜਿਹੀ ਚੀਜ਼ਾਂ ਹੁਣ ਸੂਰ ਸਾਰ ਤਾਂ ਹੁੰਦੇ ਹੋਣਗੇ ਇੱਧਰ,
ਹਾਂ, ਸਾਰੀਆਂ।
ਚੱਲ ਸਿਰ ਦੇ ਚ ਵੀ ਆ ਜਾਂਗਾ।
ਬਹੁਤ ਜ਼ਿਆਦਾ ਹੁੰਦੇ ਹੋਣਗੇ ਮੇਰੇ ਹਿਸਾਬ ਨਾਲ।
ਹਾਂ,
ਹਾਂ, ਵਾਹਿਗੁਰੂ।
ਮੇਰੀ ਛੱਪੀ ਰਾਮ ਤੇ ਚਵਾਈ ਕੁੱਕਣ ਵਾਲੀ।
ਠੀਕ ਆ।
ਹਾਂ, ਨੌ ਭਰਾ ਹੀ ਉਹ।
ਕੱਢਦੀ।
ਸਮਝ ਮੈਂ। ਅੱਛਾ, ਤੇ ਕਿੰਨੇ ਭਰਾ ਤੁਸੀਂ ਵੀਰ?
ਇਹ ਹੈਗੇ ਚਾਰ ਭੈਣਾਂ ਹੀ ਉਹ ਤੇ ਅਸੀਂ ਚਾਰ ਭਰਾ ਆ।
ਤੁਸੀਂ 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 ਚਾਰ ਭਰਾ ਵਾ।
ਹਾਂ,
ਤੇ ਭੈਣਾਂ?
ਭੈਣ ਇੱਕ ਵਿਆਹੀ, ਮਾਮੇ ਦੀ ਕੁੜੀ ਪਾਲੀ ਓ।
ਤੇ ਨਾਨਕੇ ਕਿੱਥੇ ਤੇਰੇ?
ਇੱਥੇ ਮਾਲੇਵਾਲ ਜਿੱਥੇ ਤੂੰ ਜਾਂਦੇ ਹੋ।
ਹੈਂ?
ਮਾਲੇਵਾਲ ਆ ਪੱਬਲ ਵਾਲੀ ਲਾਗੇ।
ਮਾਲੇਵਾਲ? ਹੈਂ?
ਪੱਬਲ ਵਾਲੀ ਲਾਗੇ।
ਬੱਬੇ ਵਾਲੀ ਲਾਗੇ?
ਹਾਂ,
ਇਹ ਤੇ ਯਾਰ ਉਧਰ ਪਿੰਡ ਪੈਂਦੇ ਯਾਰ ਇਹ।
ਬਸ ਕੀ ਆ ਲਾਗੇ ਹੀ ਉਹ।
ਸਰਵਣ ਕੀ ਨਾਂ ਤੇਰਾ? ਬੱਬੇ ਵਾਲੀ ਵੀ ਉਧਰ ਆ ਯਾਰ, ਅੰਮ੍ਰਿਤਸਰ ਤੋਂ ਪਰਾਂ ਵਾ।
ਨਹੀਂ, ਅੰਮ੍ਰਿਤਸਰ ਭੈਣ ਵਿਆਹੀ ਓ।
ਅੱਛਾ,
ਉਧਰ ਭੈਣ ਵਾਲਾ ਤਾਂ।
ਹਾਂ,
ਬੱਬੇ ਵਾਲੀ ਵੀ ਉਧਰ ਆ, ਬੱਬੇ ਵਾਲੀ ਵੀ ਹੈਗਾ ਉਧਰ।
ਆ ਕੋਈ ਨੀ, ਸਿਰੇ ਚਾਹ ਪੀ
ਤੇ ਤੇਰਾ ਪਿੰਡ ਕਿਹੜਾ ਸੀ? ਮਾਲੇ ਚੱਕ?
ਨਾ ਜਾਏ ਕਾਲੇ ਨੂੰ ਨਹੀਂ ਪੱਠਾ ਜਾਂਦਾ ਫਤਿਹਗੜ੍ਹ ਨੂੰ।
ਅੱਛਾ,
ਉਹ ਪਿ- ਉਹ ਪਿੰਡ ਹੀ ਉਹ ਸਾਡਾ।
ਵੇਲਾ ਫਤਿਹਗੜ੍ਹ ਉਹੀ ਦੱਸਣ ਦੇ ਉਧਰ ਦੀ।
ਹਾਂ,
ਇਹ ਮਾਲੇ ਚੱਕ ਪਿੰਡ ਦੱਸਣ ਮੇਰੇ ਹਿਸਾਬ ਨਾਲ ਉਧਰ ਅੰਮ੍ਰਿਤਸਰ ਹੈਂ?
ਮਾਨ ਕਹ ਸਾਡੇ ਰਿਸ਼ਤੇਦਾਰੀ ਭਾਟੀ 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 ਆਈ ਆ।
ਕਿੱਥੇ ਰਸਰੀਆ?
ਮਾ- ਮਾਨ ਕਹਿ ਆਹੋ, ਸਰਪੰਚਣੀ ਬਣੀ ਆ ਭਾਟੀ ਘਰ ਦੀ ਤੇ ਬਸ ਕੀ ਆ ਸਾਡੇ।
ਮਾਨਖੇਰੇ। ਅੱਛਾ, ਇਹ ਮਾਲੇ ਚੱਕ ਏਰੀਆ ਦੱਸਦਾ ਤੇ ਮਾਲੇ ਚੱਕ ਮੈਨੂੰ ਲੱਗਦਾ ਉਧਰ ਵਾ ਫਤਿਹਗੜ੍ਹ ਅ, ਚੂੜੀਆਂ ਦੇ ਉਧਰ ਏਰੀਆ ਜੇ ਦੱਸਣ ਡਿਆ ਹੁਣ ਵੇਖੋ।
ਨਾ ਨਾ ਨਾ, ਸੁਮਨ ਨੇ ਰਿਸ਼ਤਾ ਕਰਾਇਆ ਜਨਿੰਦਰ ਨੂੰ।
ਹਾਂ, ਤੇ ਮੇਰੀ ਗੱਲ ਸੁਣ, ਤੁਹਾਡੇ ਪਿੰਡ ਤੋਂ ਬੱਸ ਕਿੱਥੋਂ ਜਾਈ ਜਾਂਦੀ ਆ?
ਹੈਂ, ਇਹ ਇੱਥੋਂ ਜਾਂਦੀ ਆ, ਬਕਾਰ ਦੀ ਬੱਸ ਜਾਂਦੀ ਆ ਆ ਭੱਠੇ ਲਾਗੋਂ, ਮਲਕਵਾਲ ਜੇ ਭੱਠਾ ਆ।
ਕਿੱਥੋਂ? ਕਿਹੜੇ ਭੱਠੇ ਲਾਗੋ? ਮਲਕਵਾਲ।
ਹਾਂ,
ਅੱਛਾ, ਸ਼ਹਿਰ ਕਿਹੜਾ ਪਿੰਡ ਆ ਲਾਗੇ ਤੁਹਾਡੇ?
ਸ਼ਹਿਰ ਫਤਿਹਗੜ੍ਹ ਚੂੜੀਆਂ
ਵੇਖਿਆ,
ਹੂੰ
ਮੈਂ ਕੀ ਕਿਹਾ ਤੈਨੂੰ?
ਨਿਕਲਿਆ ਕਿ ਨਹੀਂ? ਨਿਕਲ ਆਇਆ ਜੀ।
ਤੇ ਕੁੱਕੜਾਂ ਵਾਲੀ ਤੇ ਮਜੀਠਾ ਜਿੱਥੇ ਹਨੂਮਾਨ ਦਾ ਮੰਦਿਰ ਆ।
ਮੈਂ ਸਾਰਾ ਏਰੀਆ ਘੁੰਮਿਆ ਉਹ ਵੀਰ,
ਆ ਕੁੱਕੜਾਂ ਵਾਲੀ ਮਜੀਠਾ ਸਾਰਾ
ਆਹੋ,
ਇਹ ਲੋ
ਪਤਾ।
ਫਤਿਹਗੜ੍ਹ ਚੂੜੀਆਂ ਏਰੀਆ ਦਾ।
ਘੁੰਮ ਘੁੰਮ ਕੇ ਭਾਜੀ ਆਇਆ।
ਤੇ ਵੇਲਾ ਇੱਥੇ ਕਿੱਦਾਂ ਆ ਗਿਆ ਭਰਾ ਤੂੰ?
ਹਾਂ,
ਕਿੱਦਾਂ ਆ ਗਿਆ ਵੇਲਾ ਤੂੰ ਤੁਰ।
ਤੂੰ ਤਰ ਤੂੰ ਫਿਰੋਜ਼ਪੁਰ ਜ਼ਿਲ੍ਹੇ ਤੇ ਦੀ ਹੱਦ ਤੇ ਫਿਰਦਾ ਵਾ, ਹਰੀਕੇ ਪੱਤਨ ਦੇ ਕੋਲ।
ਨਹੀਂ ਨਹੀਂ
ਬੱਸ ਬੁੱਸ ਤੇ ਚੜ ਕੇ ਆਇਆ ਏਂ?
ਨਹੀਂ, ਤੁਰ ਕੇ ਭਾਜੀ।
ਕਿੱਦਾਂ ਦਾ ਆਇਆ ਘਰੋਂ? ਕਿ
ਕਿੰਨਾ ਟਾਈਮ ਹੋ ਗਿਆ ਘਰੋਂ ਆਏ ਨੂੰ?
ਨਾ, ਬਾਈਪਾਸ ਤੋਂ ਚੜਿਆ ਉੱਤੋਂ ਤੇ ਪੁਲਿਸ ਵਾਲਿਆਂ ਨੂੰ ਆਖਿਆ ਜਾ, ਤੇ ਉਹਨਾਂ ਉਹਨਾਂ ਚਾਹ ਪਾਣੀ ਪਿਆ ਲਿਆ ਤੇ ਆਹ ਕੋਟੀਆਂ ਉਹਨਾਂ ਨੇ ਦਿੱਤੀਆਂ।
ਮਸਤਾਨਾ ਸਿੰਘ ਵਾ ਇਹ ਵਿਚਾਰਾ।
ਹਾਂ, ਸਹੀ।
ਹੂੰ, ਮਸਤਾਨਾ ਮਸਤਾਨਾ।
ਹਾਂ, ਤੇ ਕੰਮ ਵੀ ਕੀਤਾ ਵਾ ਇਹਨੇ, ਪਤਾ ਨਹੀਂ ਆਪਦੇ ਘਰੇ ਕੀਤਾ ਜਾਂ ਕਿਸੇ ਦੇ ਘਰੇ ਕੀਤਾ ਜੀ।
ਕੰਮ ਕਿਸੇ ਦੇ ਘਰੇ ਕੀਤਾ।
ਕੰਮ ਕਿਹਨਾਂ ਦੇ ਘਰੇ ਕਰਦਾ ਰਿਹਾ ਵਾ?
ਜੇ ਅ, ਅ, ਟੋਕੇ ਬਣਾਉਂਦਾ ਰਿਹਾ
ਅੱਛਾ, ਉੱਥੇ ਹੀ ਉੱਥੇ ਹੀ ਆਪਦੇ ਪਿੰਡ ਹੀ।
ਆ ਤੁਹਾਡੇ ਪਿੰਡ ਡਾਲੇ ਤੇ।
ਵੀਰੇ ਬੱਬੇ ਵਾਲੀ ਵੀ ਨਾ ਨਾਲ ਹੀ ਆ ਫਤਿਹਗੜ੍ਹ ਚੂੜੀਆਂ ਦੇ।
ਹਾਂ ਹਾਂ,
ਠੀਕ ਹੈ ਜੀ।
ਤੇ ਚਲੋ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਸੰਗਤ ਜੀ, ਇਹ ਪਿੰਡ ਇਹਦਾ ਫਤਿਹਗੜ੍ਹ ਚੂੜੀਆਂ ਏਰੀਏ 'ਚ ਇਹਦਾ ਪਿੰਡ ਵਾ ਵੀਰ ਦਾ। ਮਾ- ਮਾਲਕ ਕਿਹੜੀ ਬਸਾਈ?
ਮਲਕ ਦਾ ਮਲਕ।
ਨਹੀਂ, ਡਾਲੇ ਚੱਕ।
ਡਾਲੇ ਚੱਕ ਸੰਗਤ ਜੀ, ਡਾਲੇ ਚੱਕ।
ਜਿਹੜਾ ਅਗਰਪੁਰੇ ਨੂੰ ਜਾਂਦਾ।
ਅਗਰਪੁਰੇ ਨੂੰ ਜਾਂਦਾ ਵਾ।
ਹਾਂ,
ਅਗਰਪੁਰਾ ਵੀ ਉਧਰ ਹੀ, ਅਗਰਪੁਰੇ ਆਪਾਂ ਉੱਥੇ
ਉਧਰ ਉਧਰ ਬਟਾਲੇ ਜਾਂਦੀ, ਬਟਾਲੇ ਜਾਂਦੀ ਬੱਸਾਂ ਤਿੰਨ ਚਾਰ
ਲੈ, ਸਾਰਾ ਕੁਝ ਉਧਰ ਦਾ ਹੀ
ਬਸ ਅਗਰਪੁਰੇ ਦੇ ਲਾਗੇ ਇਹ ਪਿੰਡ ਹੀ ਅੱਗੇ ਉੱਥੇ ਵੀਰ। ਮੈਂ ਅਗਰਪੁਰੇ ਦਾ ਬੰਦਾ ਮੈਂ ਆਪਣੇ ਆਸ਼ਰਮ ਚੋਂ ਘੱਲਿਆ ਉੱਥੇ, ਤੇ ਅਗਰਪੁਰੇ ਦੇ ਨੰਬਰ ਹੈਗੇ ਮੇਰੇ ਤੋਂ ਅਗਰਪੁਰਾ, ਤੇ ਮੈਂ ਹੁਣੇ ਨੰਬਰ ਕੱਢ ਕੇ ਉਹਨਾਂ ਤੋਂ ਤੇ ਉਹਨਾਂ ਨਾਲ ਕਰਦਾ ਸੰਪਰਕ।
ਆਇਆ ਹੈਗਾ ਆ। ਹਾਂ, ਤੇ ਉਹਨਾਂ ਵੱਲ ਚਾਹ ਹੀ ਪੀਤੀ ਮੈਂ।
ਹੂੰ।
ਅੱਛਾ।
ਹਾਂ
ਅੱਛਾ, ਚਾਹ ਹੀ ਪੀਤੀ ਉਹਨਾਂ ਨੂੰ।
ਹਾਂ,
ਤੇ ਗੁਰਾ ਇੱਧਰ ਤੇ ਗੁਰਾ ਜਾੜ ਵੀ ਇਹ ਪਾਣੀ ਇੱਧਰ ਤੇ ਅਸੀਂ ਅਸੀਂ ਨਹੀਂ ਕਦੀ ਆਏ। ਮੈਂ ਇਸ ਮੇਰਾ ਲੋਕਲ ਏਰੀਆ ਵਾ ਆ, ਮੈਂ ਨਹੀਂ ਕਦੀ ਇੱਧਰ ਆਇਆ ਤੇ ਗੁਰਾ ਤੂੰ ਇੱਧਰ ਤੁਰਿਆ ਫਿਰਦਾ।
ਤੇ ਆਪਾਂ ਬਹੁਤ ਘੱਟ, ਆਪਾਂ ਨੂੰ ਤੇ ਇੱਧਰ ਪਤਾ ਨਹੀਂ। ਪਾਣੀ ਜਦੋਂ ਪਾਣੀ ਆਇਆ ਉਦੋਂ ਹੀ ਆਪਾਂ ਆਉਂਦੇ ਰਹੇ ਆ, ਪਹਿਲਾਂ ਨਹੀਂ ਕਦੇ ਆਏ।
ਆ ਬਸ ਪਾਣੀ ਆਇਆ ਨਾ ਜਦੋਂ, ਉਦੋਂ ਇੱਥੇ ਆਏ। ਸੰਗਤ ਜੀ, ਜਦੋਂ ਪਾਣੀ ਆਏ ਸੀਗੇ ਇੱਥੇ ਐਸ ਜਗ੍ਹਾ ਤੋਂ ਬੰਨ ਟੁੱਟਾ ਸੀਗਾ, ਜਿਹੜਾ ਕਹਿੰਦੇ ਨਾ ਉਹ ਬੰਨ ਟੁੱਟਾ ਵਾ। ਕਿਹੜਾ ਪਿੰਡ ਵੀਰ ਬੋਲਦੇ ਹੁੰਦੇ ਇਹਨੂੰ?
ਫਤਿਹਗੜ੍ਹ ਸਭਰਾ।
ਨਹੀਂ ਨਹੀਂ, ਬੰਨ ਕਿੱਥੋਂ ਕਹਿੰਦੇ ਟੁੱਟਾ
ਡਾਲੇ ਤੱਕ ਜਿੱਥੇ ਮੈਂ ਪਾਣੀ ਦੇ
ਗਾਨੇ ਕੀ
ਯਾਰ? ਨਹੀਂ, ਬੰਨ ਟੁੱਟਾ ਹੀ ਯਾਰ ਤੁਹਾਨੂੰ।
ਤੇ ਤੇ ਅਲੀ ਅਲੀ ਵਾਲੀ ਹੈਗਾ
ਦੀਨੇ ਵਾਲ,
ਹੈਂ?
ਭਾ ਭਾਜੀ।
ਦੀਨੇ ਵਾਲ ਕਹਿੰਦੇ ਨੇ।
ਨਹੀਂ, ਇੱਥੋਂ ਬੰਨ ਟੁੱਟਾ ਸੀ, ਪਤਾ ਨਹੀਂ ਕੀ ਨਾਂ ਜਗ੍ਹਾ ਦਾ ਲੈਂਦੇ ਉਦੋਂ ਵੀ ਇੱਥੋਂ ਬੰਨ ਟੁੱਟ ਗਿਆ
ਕੜਮਾਲਾ
ਤੇ ਅਲੀ ਵਾਲੀ ਵੀ ਹੈਗਾ ਨਾ,
ਹਰੀ ਕੇ ਪਤਨ ਦੇ ਨਾਲ ਹੀ।
ਹਾਂ ਹਾਂ, ਅਲੀ ਵਾਲਾ ਵੀ।
ਅਲੀ ਵਾਲੀ ਉੱਥੇ ਅਲੀ ਵਾਲੀ ਵਾਲੀ ਹੈਗਾ ਆ।
ਹਾਂ, ਅਲੀ ਵਾਲਾ ਹੈਗਾ ਹੈਗਾ
ਅਲੀਵਾਲ ਵੀ ਹੈਗਾ ਵਾ, ਅਲੀਵਾਲ।
ਹੈਗਾ ਹੈਗਾ।
ਤੇ ਸਾਡਾ ਫੌਜੀ ਵਿਆਹਿਆ ਅਲੀ ਅਲੀ ਵਾਲ, ਤੇ
ਅੱਛਾ
ਅਲੀਵਾਲ ਫੌਜੀ ਦਾ ਵਾ।
ਸੂਜੇ ਨੇ ਮੁੱਕੀ ਨੇ ਪੈਲੀ ਲੈ ਕੇ ਦਿੱਤੀ ਆ।
ਅੱਛਾ।
ਤੇਰਾ ਤੇ ਘਰ ਲੱਭੇ ਲੱਗ ਗੁਰਾ, ਤੂੰ ਤਾਂ ਸਾਰਾ ਜ਼ਿਲ੍ਹਾ ਗਰਾਂ ਦੇ ਲੱਗਾ ਤੇ।
ਨਾ ਸਰਪੰਚ ਚ ਬਣਿਆ ਆ। ਹਾਂ, ਗ੍ਰਾਂਟ ਆ ਕੇ।
ਇੱਥੋਂ ਟੁੱਟਾ ਸੀ ਵੀਰ ਪੁਲ, ਆਹ ਪੁਲ ਟੁੱਟਾ ਸੀਗਾ, ਠੀਕ ਆ, ਤੇ ਇਹਨੂੰ ਪਤਾ ਨਹੀਂ ਕਿਹੜਾ ਪੁਲ ਆਖ ਦਿੰਦੇ ਉਦੋਂ।
ਹਾਂ, ਇੱਕ ਭਾਜੀ ਜਿੱਥੋਂ ਮੈਂ ਆਇਆ ਨਾ ਆ, ਉਹ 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 ਵੀ ਰਾਹ ਮਾੜਾ,
ਇੱਥੋਂ ਬੰਨ ਟੁੱਟਾ ਸੀ।
ਉੱਤੀ ਵਾਲਾ
ਉਹ ਵੀ ਰਾਹ ਮਾੜਾ ਈ ਉਹ।
ਜਾਂ ਕੜਮਾ
ਕੁੜੁਮ ਵਾਲਾ, ਕੁੜੁਮ ਵਾਲਾ, ਕੁੜੁਮ ਵਾਲਾ ਪੁਲ, ਕੁੜੁਮ ਵਾਲਾ।
ਕੜੋਮਾ ਕੜੋਮਾ।
ਜਮਦਾਸ ਨੂੰ ਨਹੀਂ ਜਾਈਦਾ ਭਾਜੀ, ਉਹ ਵੀ ਉਹ ਵੀ ਰਾਹ ਮਾੜਾ ਈ ਉਹ।
ਹਾਂਜੀ ਹਾਂਜੀ। ਹਾਂ, ਅਗਰ ਉਹ ਵੀ ਮਾੜਾ। ਹਾਂ,
ਹਾਂ
ਇਹ ਕਿੱਥੇ ਤੁਰੇ ਫਿਰਦੇ ਰਾਤ ਇਤਰਾ ਕੱਟ ਲੈਣੀ ਨੰਗ ਕੇ ਤੁਰ
ਰਮਦਾਸ ਨੂੰ ਜਿੱਧਰ ਜਾਏ
ਹਾਂ,
ਕੇ
ਹੂੰ।
ਤੇ ਹੋਰ।
ਤੁਰੇ ਫਿਰਦੇ ਰਾਤ ਕੱਟ ਲੈਣੀ।
ਤੁਰੇ ਫਿਰਦੇ ਆ ਆਪਾਂ ਭਾਲਿਆ ਹੁਣ।
ਤੇ ਹੋਰ ਕੀ ਆ।
ਆਹੋ।
ਸਹੀ, ਮੈਂ ਵੀਰ ਜਾਂਦੇ ਵੀ ਇਹਨੂੰ ਵੇਖਿਆ ਤੇ ਮੈਂ ਕਿਹਾ ਸ਼ਾਇਦ ਉਦਾਂ ਕੋਈ ਖਲੋਤਾ ਹੋਣਾ ਵੀ ਤੁਹਾਡੇ ਇੱਧਰ ਜਿਹੜੇ ਮੰਡੇਰੀ ਦੇ ਰਾਤ ਨੂੰ ਏਦਾਂ ਮਾੜੇ ਮੋਟੇ ਸੈਰ ਸੁਰ ਕਰਨ ਚੱਲ ਜਾਂਦੇ ਆ।
ਨਹੀਂ, ਪੁਲਿਸ ਵਾਲੇ ਰੋ- ਪੈਸੇ ਦਿੱਤੇ ਆ, ਆ ਆ ਆ ਸਕੂਟੀ ਉਹਨਾਂ ਨੇ ਦਿੱਤੀ ਆ।
ਦੂਜਾ
ਠੀਕ ਹੈ।
ਹਾਂ
ਕਿੱਥੇ ਮੈਂ ਕਿੱਥੇ ਆ?
ਮਾਈਕ ਆਵੇ ਹੱਥ 'ਚ ਮੇਰੇ।
ਵੇਲਾ ਆਪਾਂ ਮਾੜੀ ਜਿਹਾ ਉਦਮ ਕੀਤਾ, ਗੱਡੀ ਗੱਡੀ ਗਾਂਹ ਲੰਘਾ ਲਈ ਸੀ ਆਪਾਂ, ਤੇ ਮੈਂ ਕਿਹਾ ਚੱਲ ਵੇਖ ਲੈਨੇ ਆ
ਹੂੰ।
ਰੱਬ ਦਾ ਕੀ ਵੇਲਾ ਕਿੰਨਾ ਹੋਇਆ, ਹੁਣ ਰੋਟੀ ਖਾਊਗਾ, ਚਾਹ ਪੀਊਗਾ।
ਹਨਾ। ਤੇ ਕੀਤਾ ਹਨਾ ਜੇ- ਜਿਵੇਂ ਤੁਹਾਡਾ ਗਵਾਚਾ ਕੀਤਾ, ਇਹਦੇ ਵਿਚਾਰੇ ਨੂੰ ਹਨਾ ਡਿੱਕਣ ਡਏ ਹੋਣਗੇ।
ਹਾਂ, ਤੇ ਇਹਦਾ ਵੀ ਕੋਈ ਆ ਜੇ। ਨਹੀਂ, ਇਹ ਤੇ ਗੱਲ ਸਹੀ ਹੈ।
ਹਾਂ, ਇਹ ਵੀ ਕਿਸੇ ਦਾ ਮਾਂ ਦਾ ਪੁੱਤ ਹੀ ਹੋਣਾ।
ਚਲੋ ਮਹਾਰਾਜ ਨੇ ਬਾਬਾ ਜੀ ਇਧਰੋਂ ਇਹਨੂੰ ਲਭਾਤਾ ਵਾ।
ਹਾਂ, ਜਿੰਦਰ ਜਿੰਦਰ
ਕੀਤਾ ਵੀਰ ਸੰਗਤ ਜੀ, ਅੱਜ ਅਸੀਂ ਇੱਕ ਐਸ ਰਾਹ ਥਾਣੀ ਕਦੀ ਨਹੀਂ ਆਏ। ਅੱਜ ਕੀ ਸੀਗਾ ਕਿ ਸਬੱਬ ਬਣਿਆ ਕਿ ਇੱਥੇ ਜਿਹੜੇ ਰਾਹ ਥਾਣੀ ਲੰਘਣ ਡਿਆ, ਇੱਥੋਂ ਦਾ ਲਾਗੇ ਵੀਰ ਦਾ ਕਿਸੇ ਦਾ ਘਰ ਵਾ ਤੇ ਉਹਦਾ ਭਰਾ ਗਵਾਚਾ ਸੀ, ਉਹਦਾ ਇਹ ਉਹਨਾਂ ਦਾ ਬੱਚਾ ਗਵਾਚਾ ਸੀਗਾ ਵੀਰ, ਤੇ ਉਹਨਾਂ ਨੇ ਫੋਨ ਲਾਇਆ ਕਿ ਵੀਰ ਇੱਕ ਵਾਰੀ ਘਰੇ ਆਓ, ਸਾਡੀ ਵੀਡੀਓ ਬਣਾ ਕੇ ਪਾਓ ਤਾਂ ਜੋ ਸਾਡਾ ਜਿਹੜਾ ਵੀਰ ਗਵਾਚਾ ਹੋਇਆ ਵਾ ਸਾਡਾ ਤੁਹਾਡੀ ਵੀਡੀਓ ਦੇ ਥਰੂ ਲੱਭ ਜੇ। ਅਸੀਂ ਤਾਂ ਦੇ ਇੱਧਰ ਆਏ ਸੀ, ਨਹੀਂ ਤੇ ਅੱਜ ਮੇਰੇ ਮੇਰੇ ਸਾਲ ਜਿੰਨੀ ਮੇਰੀ ਉਮਰ ਹੋ ਗਈ, ਪੈਂਤੀ ਸਾਲ ਦੀ ਉਮਰ ਹੋ ਗਈ, ਮੇਰਾ ਇਸ ਰਸਤੇ ਥਾਣੀ ਮੇਰੇ ਤੋਂ ਸਿਰਫ ਪੰਜ ਛੇ ਕਿਲੋਮੀਟਰ ਦੂਰ ਇਹ ਰਾਹ ਵਾ, ਪਰ ਹੈਗਾ ਇਹ ਦਰਿਆਈ ਏਰੀਆ ਵਾ। ਇੱਥੇ ਰਾਹ ਤੇ ਮੇਰੇ ਹਿਸਾਬ ਨਾਲ ਮੈਂ ਵੱਧ ਤੋਂ ਵੱਧ ਦੂਜੀ ਜਾਂ ਤੀਜੀ ਏਰੀ ਗਿਆ ਹੋਊਗਾ ਸਾਰੀ ਜ਼ਿੰਦਗੀ 'ਚ, ਤੇ ਅੱਜ ਕੁਦਰਤੀ ਸਬੱਬ ਬਣਿਆ, ਠੀਕ ਹੈ, ਤੇ ਹੋ ਸਕਦਾ ਵਾ ਕਿ ਇਸ ਵੀਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੋਵੇ ਸਾਨੂੰ।
ਤੁਹਾਡੀ ਮਦਦ ਵੀ ਹੋ ਗਈ ਨਾ, ਭੁੱਲਾ ਵੀ ਪੂਰਾ ਹੋ ਗਿਆ, ਅੱਗ ਲੱਗ ਗਈ ਓ। ਹਾਂ, ਚੱਲ ਕੋਈ ਗੱਲ ਨੀ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪਿੰਡ ਡਾਲੇਕੇ ਦੇ ਅ ਵਸਨੀਕਾਂ ਤੱਕ ਜਾਂ ਇਸ ਪਰਿਵਾਰ ਤੱਕ ਵੀਡੀਓ ਪਹੁੰਚ ਜੇ। ਤੇ ਸੰਗਤ ਜੀ, ਅਸੀਂ ਆਪਣਾ ਐਡਰੈਸ, ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ। ਕੋਈ ਵੀਰ ਭਰਾ ਇਸ ਨੂੰ ਜਾਣਦਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਤਾਂ ਜੋ ਇਹ ਵੀਰ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਸਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇ ਤੁਸੀਂ ਚਾਹੁੰਦੇ ਜੇ ਕਿ ਵੀਰ ਦਾ ਘਰ ਲੱਭ ਜੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।